ਹੈਲੋ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Baljeet Kaur ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਹਾਂਜੀ, ਆਪਾਂ ਨੂੰ ਤੁਹਾਨੂੰ ਅੱਜ ਇੱਕ ਸਿੰਦੀ ਬੂਟੀ ਕਢਾਈ ਨਾਲ ਆਪਾਂ ਸੂਟ ਤਿਆਰ ਕੀਤਾ। ਅੱਜ ਆਪਾਂ ਉਹਦੀ ਵੀਡੀਓ ਤੁਹਾਨੂੰ ਦਿਖਾਵਾਂਗੇ ਵੀ ਆਪਾਂ ਉਹ ਕਿਵੇਂ ਤਿਆਰ ਕੀਤਾ। ਹਾਂਜੀ, ਸਭ ਤੋਂ ਪਹਿਲਾਂ ਜਿਹੜਾ ਆਪਾਂ ਇਹ ਤੁਹਾਨੂੰ ਦਿਖਾਉਣੇ ਆ ਵੀ ਇਹ ਸੂਟ ਆਪਾਂ ਲਿਆਂਦਾ ਸੀ ਪਲੇਨ, ਤੇ ਬਾਅਦ 'ਚ ਆਪਾਂ ਛਪਾ ਕੇ ਤੇ ਆਪਾਂ ਇਹਨੂੰ ਘਰੇ ਕੱਢਿਆ। ਇਹ ਵਾਲਾ ਇਹਦੇ 'ਚ ਆਪਾਂ ਡਿਜ਼ਾਈਨ ਬਣਾਇਆ। ਇਹ ਆਪਣੀ ਸਿੱਧੀ ਲਾਈਨ ਬਣੀ, ਇਹ ਵੱਡੀਆਂ ਡੱਬੀਆਂ ਬਣ ਗਈਆਂ ਤੇ ਇਹ ਛੋਟੀ ਤੇ ਇਹ ਵੱਡੀਆਂ। ਇਹ ਡਿਜ਼ਾਈਨ ਆਪਾਂ ਸਾਰੇ ਹੀ ਇਸ ਤਰ੍ਹਾਂ ਬਣਾਇਆ, ਗਲੇ ਤਾਈਂ ਸਾਰਾ ਸਾਰਾ ਇਸ ਤਰ੍ਹਾਂ ਬਣਾ ਲਿਆ ਆਪਾਂ। ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਇਹ। ਛਪਾ ਕੇ ਆਪਾਂ ਇਹਨੂੰ ਕੱਢਿਆ ਤੇ ਇਹ ਇਹਦੀਆਂ ਆਪਾਂ ਜਿਹੜੀਆਂ ਬਾਹਾਂ ਵੀ ਕਢਾਈ ਕੀਤੀਆਂ। ਬਾਹਾਂ ਤੇ ਆਪਾਂ ਇੱਕ ਫੁੱਲ ਹੀ ਪਾਇਆ ਤੇ ਆਪਾਂ ਵੇਲ ਪਾਈ ਸਾਰੀ। ਅੱਜ ਕੱਲ੍ਹ ਇਹ ਪੁਰਾਣਾ ਰਿਵਾਜ ਸੀਗਾ ਤੇ ਅੱਜ ਕੱਲ੍ਹ ਇਹਦਾ ਬਹੁਤ ਚੱਲ ਰਿਹਾ ਟਰੈਂਡ ਸਿੰਦੀ ਕਢਾਈ ਦਾ। ਬਹੁਤ ਸੂਟ ਕੱਢਦੇ, ਬਹੁਤ ਸੋਹਣਾ ਲੱਗਦਾ, ਬਣਿਆ ਵੀ ਬਹੁਤ ਸੋਹਣਾ ਇਹ ਸਾਰਾ। ਆਪਾਂ ਇਸ ਤਰ੍ਹਾਂ ਬਣਾਇਆ, ਵਿੱਚ ਨਿੱਕੇ ਫੁੱਲ ਪਾਏ। ਜੇ ਆਪਾਂ ਇੱਥੇ ਵੀ ਆਪਾਂ ਇਹ ਇਹ ਜਿਹੜੀ ਵੇਲ ਆ ਬਣਾ ਸਕਦੇ, ਪਰ ਆਪਾਂ ਨਹੀਂ ਬਣਾਈ ਗੀ। ਜੇ ਵੀ ਬਣਾਉਣੀ ਹੋਵੇ ਤਾਂ ਆਪਾਂ ਬਣਾ ਸਕਦੇ ਹਾਂ ਘੇਰੇ ਤੇ ਵੀ। ਇਹਦੇ ਨਾਲ ਬਹੁਤ ਹੀ ਸੋਹਣੀ ਇਹ ਡਿਜ਼ਾਈਨ ਬਣਦਾ। ਜੇ ਇਹ ਡਿਜ਼ਾਈਨ ਤਿਆਰ ਕਰਵਾਉਣਾ ਹੋਵੇ ਤਾਂ ਆਪਾਂ ਵੀ ਘਰੇ ਕਰ ਸਕਦੇ ਹਾਂ, ਕਰ ਦਿੰਨੇ ਆਪਾਂ। ਜੇ ਕਢਾਈ ਕਢਾਉਣੀ ਹੋਵੇ, ਸਿੰਦੀ ਕਢਾਈ ਵੀ ਕੱਢ ਲਈਦੀ ਆ। ਬਾਕੀ ਫੁੱਲ ਪੱਤੀਆਂ ਜਿਵੇਂ ਵੀ ਹੱਥ ਦੀ ਕਢਾਈ ਨਾਲ ਆਪਾਂ ਜਿਹੜਾ ਵੀ ਕੰਮ ਕਰਦੇ ਹਾਂ ਕਰ ਸਕਦੇ ਹਾਂ। ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ ਇਹ। ਪਹਿਲਾਂ ਆਪਾਂ ਚਾਦਰਾਂ ਚੂਦਰਾਂ ਕੱਢਦੇ ਹੁੰਦੇ ਸੀਗੇ, ਮੇਜ਼ ਪੋਸ਼ ਕੱਢਣੇ, ਚਾਦਰਾਂ ਕੱਢਣਾ, ਅੰਗੀਠੀਆਂ ਕੱਢਣੀਆਂ। ਅੱਜ ਕੱਲ੍ਹ ਤਾਂ ਕੁੜੀਆਂ ਆਪਾਂ ਇਹ ਬਣਾਉਂਦੇ ਹੀ ਨਹੀਂ ਦਾਜ। ਅੱਗੇ ਦਾਜ ਬਣਾਉਂਦੀਆਂ ਹੁੰਦੀਆਂ ਸੀ, ਫਿਰ ਉਹ 'ਚ ਆਪਾਂ ਇਹ ਚਾਦਰਾਂ ਕੱਢਦੀਆਂ ਸੀਗੀਆਂ, ਸੂਟ ਸਾਟ ਵੀ ਕੱਢ ਲੈਂਦੇ ਸੀ। ਹੁਣ ਸੂਟਾਂ 'ਤੇ ਜਾਣੀ ਬਹੁਤ ਕਢਾਈ ਕਰਦੀਆਂ ਇਹ। ਸੂਟਾਂ ਦਾ ਰਿਵਾਜ ਚੱਲਿਆ ਵਾ ਬਹੁਤ ਇਹ ਸਿੰਦੀ ਬੂਟੀ ਦਾ। ਇਹ 'ਤੇ ਕੋਈ ਵੀ ਵੇਲ ਇਸ ਤਰ੍ਹਾਂ ਬਣਾ ਲਓ, ਸਿੱਧੀ ਬਣਾ ਲਓ, ਜਾਂ ਆਪਾਂ ਇੰਨਾ ਇੰਨਾ ਘੇਰੇ 'ਤੇ ਵੀ ਬਣਾ ਸਕਦੇ ਹਾਂ ਇੰਨੇ 'ਤੇ ਵੀ, ਤਾਂ ਆਪਾਂ ਨਿੱਕੀ ਬੂਟੀ ਵਿੱਚ ਪਾ ਸਕਦੇ ਹਾਂ ਸਾਰੇ। ਜਿਵੇਂ ਵੀ ਆਪਾਂ ਚੰਗਾ ਲੱਗਦਾ ਆਪਾਂ ਨੂੰ, ਉਵੇਂ ਆਪਾਂ ਇਹ ਚੀਜ਼ ਕਢਾਈ ਕਰ ਸਕਦੇ ਹਾਂ। ਅਸੀਂ ਤਾਂ ਵੈਸੇ ਇਸ ਤਰ੍ਹਾਂ ਤਿਆਰ ਕੀਤਾ। ਇੱਕ ਅਸੀਂ ਹੋਰ ਸੂਟ ਤਿਆਰ ਕੀਤਾ, ਉਹਦੇ ਅਸੀਂ ਪੌਂਚੇ ਵੀ ਕੱਢੇ ਅਤੇ ਬਾਹਾਂ ਵੀ ਕੱਢੀਆਂ, ਅਤੇ ਜਾਣੀ ਇੱਥੋਂ ਥੋੜ੍ਹਾ ਜਿਹਾ ਕੱਢਿਆ ਹਿੱਪ ਕੋਲੋਂ। ਉਹਦੀ ਵੀਡੀਓ ਆਪਾਂ ਫਿਰ ਬਣਾਵਾਂਗੇ ਸਵੇਰੇ ਜਾਂ ਪਰਸੋਂ, ਬਣਾ ਕੇ ਤਿਆਰ ਕਰਕੇ ਤੁਹਾਨੂੰ ਵਿਖਾਵਾਂਗੇ। ਅੱਜ ਅਸੀਂ ਪਹਿਲਾਂ ਇਹ ਤਿਆਰ ਕੀਤਾ ਸੀਗਾ, ਫਿਰ ਇਹਦੀ ਵੀਡੀਓ ਵੀ ਬਣਾ ਲਈ ਪਹਿਲਾਂ। ਬਹੁਤ ਹੀ ਸੋਹਣਾ ਸੂਟ ਬਣਿਆ। ਜੇ ਤੁਸੀਂ ਵੀ ਬਣਾਉਣਾ ਹੋਵੇ ਤਾਂ ਅਸੀਂ ਤੁਹਾਨੂੰ ਨੰਬਰ ਭੇਜ ਸਕਦੇ ਹਾਂ, ਕੰਟੈਕਟ ਸਾਡੇ ਨਾਲ ਕਰ ਸਕਦੇ ਹਾਂ, ਅਸੀਂ ਕੱਢ ਦਿਆਂਗੇ।
ਹਾਂਜੀ, ਜੇ ਤੁਹਾਨੂੰ ਇਹ ਕਢਾਈ ਵਾਲੀ ਵੀਡੀਓ ਵਧੀਆ ਲੱਗੀ, ਹੱਥ ਦੀ ਕਢਾਈ ਵਾਲੀ, ਤਾਂ ਸਾਨੂੰ ਲਾਇਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਜੋ ਵੀ ਕਿਵੇਂ ਲੱਗਿਆ ਤੁਹਾਨੂੰ ਇਹ। ਮਿਲਦੇ ਹਾਂ ਜੀ ਆਪਾਂ ਅਗਲੀ ਕਢਾਈ, ਸੂਟ ਦੀ ਕਢਾਈ ਦੇ ਨਾਲ ਅਗਲੀ ਵੀਡੀਓ 'ਚ। Okay, bye bye.